ਸਤਨਾਮ ਸ੍ਰੀ ਵਾਹਿਗੁਰੂ ਜੀ। ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ। ਭਉਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹੇ ਸਮਾਇਆ। ਜਨਮ ਮਰਨ ਦੋਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਦਾਨ ਦੇ ਭਗਤੀ ਲਾਇਨ, ਹਰ ਸੋ ਲੈਨ ਮਿਲਾਏ। ਐਸੇ ਮਹਾਨ ਰਹਿਬਰ ਬ੍ਰਹਮ ਵੇਤੇ ਪਰਮੇਸ਼ਰ ਕੇ ਪਿਆਰੇ ਧੰਨ ਧੰਨ ਬਾਬਾ ਪਿੱਪਲ ਦਾਸ ਜੀ ਮਹਾਰਾਜ, ਉਦਾਸੀਨ ਬ੍ਰਹਮ ਗਿਆਨੀ ਮਹਾਂਪੁਰਖ, ਜਿਨ੍ਹਾਂ ਦੀ ਬਾਬਤ ਕਹਿਣਾ ਕਥਨਾ ਬਹੁਤ ਦੂਰ ਦੀ ਗੱਲ ਹੈ। ਜਨਮ ਮਾਲਵੇ ਦਾ, ਡੇਰਾ ਵਿੱਚ ਬੱਲਾਂ, ਤੇਜ ਚਮਕਦਾ ਵਿੱਚ ਸੰਸਾਰ ਦੇਖੋ। ਪਿੱਪਲ ਦਾਸ ਸੀ ਨਾਮ ਮਹਾਤਮਾ ਦਾ, ਮੱਥੇ ਨਾਮ ਦਾ ਰੂਪ ਅਪਾਰ ਦੇਖੋ। ਮੂਰਤ ਰੱਬ ਦੀ ਕੀਮੀਆ ਨਜ਼ਰ ਵਾਲੇ, ਪਾਪੀ ਜੀਵਾ ਦਾ ਕਰਨ ਉਧਾਰ ਦੇਖੋ। ਪੂਰਬ ਤਰਫ ਪਹਾੜ ਦੀ ਧਾਰ ਵਿੱਚੋਂ ਸੂਰਜ ਚਮਕਦਾ ਸੀ ਠਾਠਾ ਮਾਰਦਾ। ਐਸੇ ਮਹਾਨ ਮਹਾਨ ਮਹਾਂਪੁਰਖ ਜਿਨ੍ਹਾਂ ਦਾ ਜਨਮ ਬਠਿੰਡੇ ਦੀ ਪਾਵਨ ਧਰਤੀ ਤੇ ਹੋਇਆ, ਪਰਮੇਸ਼ਵਰ ਦੀ ਸਵਾਸ ਸਵਾਸ ਆਰਾਧਨਾ ਕਰਨ ਵਾਲੇ ਉਹ ਮਹਾਨ ਮਹਾਂਪੁਰਖ, ਜਿਨ੍ਹਾਂ ਨੇ ਬਠਿੰਡੇ ਨੂੰ ਮਾਲਵੇ ਨੂੰ ਛੱਡ ਕਰਕੇ ਦੁਆਬੇ ਨੂੰ ਭਾਗ ਲਾਏ, ਪਿੰਡ ਬੱਲਾਂ ਦੇ ਕਰਮ ਜਗਾਏ। ਜਿੱਥੇ ਬੈਠਣ ਸਾਧ ਜਨ ਸੋ ਥਾਨ ਸੁਹੰਦਾ, ਸਾਧ ਸੰਗਤ ਅਸਥਾਨ ਜਗਮਗ ਨੂਰ ਹੈ। ਐਸੇ ਮਹਾਨ ਮਹਾਂਪੁਰਖ ਜਿਨ੍ਹਾਂ ਨੇ ਭਜਨ ਬੰਦਗੀ ਕਰ ਕਰਕੇ ਪਿੰਡ ਬੱਲਾਂ ਨੂੰ ਭਾਗ ਲਾਏ, ਉਹਨਾਂ ਦਾ ਇਸ ਸੰਸਾਰ ਦੇ ਵਿੱਚ ਆਉਣਾ, ਸੰਸਾਰ ਦੇ ਲੋਕਾਂ ਦਾ ਭਲਾ ਕਰਨਾ ਅਸਲ ਮਨੋਰਥ ਹੈ। ਬਾਬਾ ਪਿੱਪਲ ਦਾਸ ਜੀ ਮਹਾਰਾਜ ਐਸੇ ਮਹਾਨ ਰਹਿਬਰ ਨੇ ਜਿਨ੍ਹਾਂ ਦੀ ਕੁੱਲ ਨੂੰ ਹੋਰ ਵੀ ਭਾਗ ਲੱਗੇ ਜਦੋਂ ਉਹਨਾਂ ਦੇ ਗ੍ਰਹਿ ਵਿਖੇ ਮਾਤਾ ਸ਼ੋਭਾਵੰਤੀ ਦੀ ਕੁੱਖੋਂ ਮਹਾਰਾਜ ਜੀ ਸਤਿਗੁਰੂ ਸਵਾਮੀ ਸਰਵਣਦਾਸ ਮਹਾਰਾਜ ਜੀ ਨੇ ਅਵਤਾਰ ਧਾਰਨ ਕੀਤਾ। ਸਤਿਗੁਰੂ ਪਾਤਸ਼ਾਹ ਜੀ ਬਾਣੀ ਵਿੱਚ ਫਰਮਾਨ ਕਰਦੇ ਨੇ, ਧੰਨ ਜਨਣੀ ਜਿਨ ਜਾਇਆ ਧੰਨ ਪਿਤਾ ਪ੍ਰਧਾਨ।
ਤੇ ਮਹਾਰਾਜ ਬਾਬਾ ਪਿੱਪਲ ਦਾਸ ਮਹਾਰਾਜ ਜੀ ਦੇ ਬਚਨ ਹੋਇਆ ਕਰਦੇ ਸਨ ਕਿ ਭਾਈ ਇਹ ਸਾਡੀ ਕਮਾਈ ਹੈ, ਲੇਕਿਨ ਜਦੋਂ ਸਰਵਣ ਦਾਸ ਦਾ ਸਮਾਂ ਆਵੇਗਾ ਤਾਂ ਆਪ ਜੀ ਨੇ ਵੇਖਣਾ ਇਹਦੀ ਕਮਾਈ ਸਾਡੇ ਤੋਂ ਕਈ ਗੁਣਾ ਜ਼ਿਆਦਾ ਹੋਵੇ। ਅੱਜ ਆਪਾਂ ਸਾਰੇ ਵੇਖਦੇ ਹਾਂ ਕਿ ਉਹ ਵਿਸ਼ਵ ਪ੍ਰਸਿੱਧ ਅਸਥਾਨ ਮਹਾਰਾਜ ਜੀ ਨੇ ਜਿੱਥੇ ਬੈਠ ਕਰਕੇ ਬੰਦਗੀ ਕੀਤੀ, ਉਹ ਡੇਰਾ ਸ਼੍ਰੀ ਇੱਕ ਸੌ ਅੱਠ ਸੰਤ ਸਰਵਣ ਦਾਸ ਜੀ ਮਹਾਰਾਜ ਜੀ ਦੇ ਨਾਮ ਦੇ ਨਾਲ ਵਿਸ਼ਵ ਵਿਖਿਆਤ ਹੈ। ਮਹਾਰਾਜ ਬਾਬਾ ਪਿੱਪਲ ਦਾਸ ਮਹਾਰਾਜ ਜੀ ਜਦੋਂ ਬਾਲ ਅਵਸਥਾ ਵਿੱਚ ਮਹਾਰਾਜ ਜੀ ਸਵਾਮੀ ਸਰਵਣ ਦਾਸ ਉਹਨਾਂ ਨੂੰ ਛੇ ਸੱਤ ਸਾਲ ਦੀ ਮਹਾਰਾਜ ਸਰਵਣ ਦਾਸ ਜੀ ਦੀ ਆਯੂ ਮਹਾਰਾਜ ਜੀ ਨੂੰ ਲੈ ਕਰਕੇ ਸੰਸਾਰ ਨੂੰ ਤਾਰਨ ਵਾਸਤੇ ਸੱਚੇ ਪਾਤਸ਼ਾਹ ਜੀ ਜਦੋਂ ਆਪਣੇ ਨਗਰ ਨੂੰ ਮਹਾਰਾਜ ਜੀ ਨੇ ਛੱਡਿਆ, ਜਲੰਧਰ ਵਿਖੇ ਆਏ। ਜਲੰਧਰੋਂ ਫਿਰ ਬੱਲਾਂ ਦਾ ਹੀ ਇੱਕ ਜ਼ਿਮੀਂਦਾਰ ਉਹ ਗੱਡਾ ਲੈ ਕਰਕੇ ਆਪਣਾ ਵਾਪਸ ਪਿੰਡ ਨੂੰ ਆ ਰਿਹਾ ਸੀ। ਉਹਨੂੰ ਮਹਾਰਾਜ ਨੂੰ ਨਮਸਕਾਰ ਕੀਤੀ, ਪੁੱਛਿਆ ਕਿੱਥੇ ਜਾਣਾ? ਮਹਾਰਾਜ ਜੀ ਨੇ ਪੁੱਛਿਆ ਭਾਈ ਤੂੰ ਕਿੱਥੇ ਜਾਣਾ? ਤੇ ਉਸਨੇ ਦੱਸਿਆ ਮਹਾਰਾਜ ਮੇਰਾ ਪਿੰਡ ਬੱਲਾਂ। ਤਾਂ ਮਹਾਰਾਜ ਜੀ ਕਹਿੰਦੇ ਭਾਈ ਅਸੀਂ ਵੀ ਉੱਥੇ ਹੀ। ਸੋ ਪਿੰਡ ਬੱਲਾਂ ਦੇ ਦੁਆਬੇ ਨੂੰ ਭਾਗ ਲਗਾਉਣ ਵਾਸਤੇ ਪਾਤਸ਼ਾਹ ਜੀ ਨੇ ਆਪਣੇ ਮੁਬਾਰਕ ਚਰਨ ਉਸ ਬੱਲਾਂ ਦੀ ਧਰਤੀ ਤੇ ਪਾਏ। ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਜੀਵਨ ਮਧੂਕਰੀ ਕਰਨੀ ਪਾਤਸ਼ਾਹ ਜੀ ਨੇ ਮਧੂਕਰੀ ਕਰਨੀ, ਮਧੂਕਰੀ ਤੋਂ ਜੋ ਵੀ ਮਿਲਣਾ ਉਹ ਆਪ ਜੀ ਨੇ ਵੀ ਛਕਣਾ ਤੇ ਮਹਾਰਾਜ ਸਵਾਮੀ ਸਰਵਣ ਦਾਸ ਮਹਾਰਾਜ ਜੀ ਨੂੰ ਵੀ ਉਹੀ ਛਕਾਉਣਾ। ਪਰਮੇਸ਼ਵਰ ਦੀ ਬੰਦਗੀ ਕਰਨੀ। ਉਹਨਾਂ ਦਾ ਜੀਵਨ ਐਸਾ ਸੀ, ਉਹਨਾਂ ਦੇ ਜੀਵਨ ਦੇ ਅੰਦਰ ਲਿਖਿਆ ਹੈ ਕਿ ਉਹਨਾਂ ਦਾ ਹਰ ਇੱਕ ਬੋਲ ਸੱਚ ਹੁੰਦਾ ਸੀ। ਹਰ ਇੱਕ ਪ੍ਰਾਣੀ ਦੇ ਮਸਤਕ ਤੇ ਲੇਖ ਪੜ੍ਹ ਕੇ ਉਹ ਦੱਸ ਦਿੰਦੇ ਸਨ ਕਿ ਭਾਈ ਇਹਦੇ ਨਾਲ ਕੀ ਵਾਪਰਨ ਵਾਲਾ। ਕੋਈ ਇੱਛਾ ਕਰਕੇ ਆਇਆ, ਉਹਦਾ ਦੁੱਖ ਦੇਖ ਕਰਕੇ ਪਾਤਸ਼ਾਹ ਜੀ ਨੇ ਉਹਨੂੰ ਪੁੱਤਰ ਬਖਸ਼ਿਆ। ਕੋਈ ਇੱਛਾ ਕਰਕੇ ਆਇਆ ਮਹਾਰਾਜ ਜੀ, ਉਹਦਾ ਦੁੱਖ ਦੇਖ ਕਰਕੇ ਪਰਮੇਸ਼ਵਰ ਦੇ ਪਿਆਰਿਆਂ ਨੇ ਉਹਨੂੰ ਸ਼ੋਹਰਤ ਬਖਸ਼ੀ, ਉਹਨੂੰ ਮਾਣ ਬਖਸ਼ਿਆ। ਇਸ ਨੂੰ ਪਾਤਸ਼ਾਹ ਜੀ ਨੇ ਸੁੰਦਰ ਸੁੰਦਰ ਮਹਿਲ ਬਖਸ਼ੇ। ਲੇਕਿਨ ਸਤਿਕਾਰਯੋਗ ਸਾਧ ਸੰਗਤ, ਉਹਨਾਂ ਦਾ ਜੀਵਨ ਪੜ੍ਹੀਏ ਤਾਂ ਉਹਨਾਂ ਦੇ ਜੀਵਨ ਵਿੱਚੋਂ ਇਹ ਮਿਲਦਾ ਹੈ ਕਿ ਆਉਣ ਵਾਲੇ ਸਮੇਂ ਤੋਂ ਪਹਿਲਾਂ ਹੀ ਦੱਸ ਦਿੰਦੇ ਸਨ ਕਿ ਭਾਈ ਤੇਰੇ ਨਾਲ ਇਹ ਵਾਪਰਨ ਵਾਲਾ। ਬਹੁਤ ਸਾਰੀਆਂ ਸਾਖੀਆਂ ਮਹਾਰਾਜ ਜੀ ਦੀਆਂ ਮੌਜੂਦ ਆ। ਪਿੰਡ ਬੱਲਾਂ, ਪਿੰਡ ਬਿਆਸ ਪਿੰਡ ਔਰ ਹੋਰ ਆਲੇ ਦੁਆਲੇ ਨੇੜੇ ਦੇ ਇਲਾਕੇ ਦੀਆਂ ਬਹੁਤ ਸਾਰੀਆਂ ਸਾਖੀਆਂ ਉਸ ਇਲਾਕੇ ਵਿੱਚੋਂ ਪ੍ਰਾਪਤ ਹੋਈਆਂ ਨੇ, ਜਿੱਥੇ ਮਹਾਰਾਜ ਜੀ ਜਾਇਆ ਕਰਦੇ ਸਨ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਿਸ ਦਾ ਮਸਤਕ ਦੇਖ ਕੇ ਪਹਿਲਾਂ ਹੀ ਪਾਤਸ਼ਾਹ ਜੀ ਦੱਸ ਦਿੰਦੇ ਸਨ ਕਿ ਭਾਈ ਤੇਰੇ ਨਾਲ ਇਹ ਵਾਪਰਨ ਵਾਲਾ। ਹਾਲਾਂਕਿ ਉਹਨਾਂ ਦੀ ਇਸ ਗੱਲ ਨੂੰ ਮਹਾਰਾਜ ਜੀ ਸਵਾਮੀ ਸਰਵਣ ਦਾਸ ਮਹਾਰਾਜ ਜੀ ਵੀ ਕਿਹਾ ਕਰਦੇ ਸਨ ਕਿ ਪਿਤਾ ਜੀ ਆਪ ਜੀ ਕਿਸੇ ਨੂੰ ਇਦਾਂ ਨਾ ਦੱਸਿਆ।
ਐਸੇ ਉਹ ਮਹਾਨ ਰਹਿਬਰ ਤੇ ਸਤਿਕਾਰਯੋਗ ਸਾਧ ਸੰਗਤ ਜੀ, ਉਹਨਾਂ ਦਾ ਜੀਵਨ ਪ੍ਰਭੂ ਪਰਮੇਸ਼ਵਰ ਦੀ ਬੰਦਗੀ ਲੁਕਾਈ ਦੇ ਭਲੇ ਦੇ ਨਾਲ ਹੀ ਭਰਿਆ ਪਿਆ ਹੈ। ਉਹਨਾਂ ਦੇ ਜੀਵਨ ਦੇ ਵਿੱਚੋਂ ਇੱਕ ਸਾਖੀ ਹਰੀਪੁਰ ਪਿੰਡ ਦੀ ਹੈ। ਸੱਚੇ ਪਾਤਸ਼ਾਹ ਮਹਾਰਾਜ ਜੀ ਪਿੰਡ ਹਰੀਪੁਰ ਵਿਖੇ ਬਾਬਾ ਪਿੱਪਲ ਦਾਸ ਜੀ ਗਏ ਤੇ ਮਹਾਰਾਜ ਜੀ ਦੇ ਚਰਨਾਂ ਦੇ ਸੇਵਕ ਸ਼੍ਰੀ ਸ਼ਿਆਮੀ ਰਾਮ ਜੀ ਉਸ ਪਿੰਡ ਵਿਖੇ ਰਿਹਾ ਕਰਦੇ ਸੀ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਉੱਥੇ ਗਏ ਤਾਂ ਪਰਿਵਾਰ ਨੇ ਦੇਖਿਆ ਕਿ ਬਾਬਾ ਪਿੱਪਲ ਦਾਸ ਮਹਾਰਾਜ ਜੀ ਆਏ ਆ। ਮਹਾਰਾਜ ਜੀ ਵਾਸਤੇ ਬਹੁਤ ਸੁੰਦਰ ਜਿਹੜਾ ਸੀ ਉਹ ਆਸਣ ਜਿਹੜਾ ਸੀ ਉਹ ਮੰਜੇ ਤੇ ਵਿਛਾਇਆ ਗਿਆ। ਸੱਚੇ ਪਾਤਸ਼ਾਹ ਜੀ ਨੂੰ ਉਸ ਆਸਣ ਤੇ ਬਿਠਾਇਆ ਗਿਆ। ਜਲ ਪਾਣੀ ਦੇ ਨਾਲ ਪਰਿਵਾਰ ਨੇ ਸੇਵਾ ਕੀਤੀ। ਬਾਬਾ ਪਿੱਪਲ ਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਬਹੁਤ ਖੁਸ਼ ਹੋਏ ਉਹਨਾਂ ਦੀ ਸੇਵਾ ਦੇਖ ਕੇ, ਕਿਉਂਕਿ ਸਾਧੂ ਪ੍ਰੇਮ ਵੇਖਦਾ, ਸਾਧੂ ਸ਼ਰਧਾ ਵੇਖਦਾ, ਸਾਧੂ ਭਾਵਨਾ ਵੇਖਦਾ ਹੈ। ਸਾਧੂ ਕਿਸੇ ਦਾ ਮਜ਼ਹਬ ਨਹੀਂ ਵੇਖਦਾ, ਸਾਧੂ ਕਿਸੇ ਦਾ ਪੈਸਾ ਨਹੀਂ ਵੇਖਦਾ, ਸਾਧੂ ਪ੍ਰੇਮ, ਸਤਿਗੁਰੂ ਭਾਉ ਭਗਤ ਦਾ ਭੁੱਖਾ। ਇਸ ਲਈ ਪ੍ਰੇਮ ਕਰਕੇ ਮਹਾਰਾਜ ਨੇ ਲਿਖਿਆ ਕਿ ਪ੍ਰੇਮ ਕੀ ਜੇਬਰੀ ਬਾਧਿਓ ਤੇਰੋ ਜਨ ਕਹਿ ਰਵਿਦਾਸ ਛੂਟਬੋ ਕਵਨ। ਸਾਧੂ ਭੁੱਖਾ ਪ੍ਰੇਮ ਕਾ, ਧਨ ਕਾ ਭੁੱਖਾ ਨਾ। ਕਿ ਪਰਮੇਸ਼ਵਰ ਦੇ ਪਿਆਰਿਆਂ ਦੀ ਖੇਡ ਹੈ ਕਿ ਉਹ ਪ੍ਰੇਮ ਤੇ ਪਤੀਤ ਜਾਂਦੇ, ਭੋਲੇ ਭਾਏ ਮਿਲੇ ਰਘੁਰਾਈ। ਤਾਂ ਮਹਾਰਾਜ ਜੀ ਬਹੁਤ ਖੁਸ਼ ਹੋਏ ਉਹਨਾਂ ਦੀ ਸੇਵਾ ਵੇਖ ਕਰਕੇ। ਤੇ ਉਹ ਜਿਹੜਾ ਸਮਾਂ ਚੱਲ ਰਿਹਾ ਸੀ ਉਹ ਕਣਕ ਦੀ ਕਟਾਈ ਦਾ ਮੌਸਮ ਸੀ, ਵਿਸਾਖ ਦਾ ਮਹੀਨਾ, ਕਣਕ ਦੀ ਕਟਾਈ ਹੋ ਚੁੱਕੀ ਸੀ ਤੇ ਘਰ ਵਾਲਿਆਂ ਨੇ ਵੀ ਦਾਣੇ ਜਿਹੜੇ ਸੀ ਨਾ ਉਹ ਸੁਕਾ ਕਰਕੇ ਸਾਫ਼ ਕਰਕੇ ਕੋਠੀ ਜਿਹੜੀ ਉਹ ਕੋਠੀ ਸੀ ਜਿਹਦੇ ਵਿੱਚ ਉਹ ਦਾਣੇ ਸਾਂਭਦੇ ਸਨ, ਉਸ ਕੋਠੀ ਦੇ ਵਿੱਚ ਪਾਉਣ ਵਾਸਤੇ ਉਹਨਾਂ ਨੇ ਫਿਰ ਉਹ ਸਾਫ਼ ਕਰਕੇ ਤਾਂ ਧੁੱਪੇ ਰੱਖੇ ਹੋਏ ਸੀ। ਤਾਂ ਉਹ ਆਪਣੀ ਕੋਠੀ ਦੇ ਅੰਦਰ ਦਾਣੇ ਪਾਉਣੀ ਵਾਲੇ ਸਨ ਤੇ ਜਦੋਂ ਮਹਾਰਾਜ ਜੀ ਉਹਨਾਂ ਦੇ ਘਰ ਵਿੱਚ ਪਹੁੰਚੇ ਤਾਂ ਮਹਾਰਾਜ ਜੀ ਨੇ ਬਚਨ ਕੀਤਾ, ਕਹਿੰਦੇ ਕੁੜੇ ਬੀਬੀ ਤੁਸੀਂ ਇਹ ਦਾਣੇ ਕਾਹਤੋਂ ਬਾਹਰ ਰੱਖੇ ਆ? ਤਾਂ ਉਹਨਾਂ ਦੇ ਘਰੋਂ ਆਖਣ ਲੱਗੇ ਜੀ, ਕਹਿੰਦੇ ਮਹਾਰਾਜ ਜੀ ਇਹ ਦਾਣੇ ਅਸੀਂ ਜਿਹੜੇ ਆ ਨਾ ਇਹ ਹੁਣ ਕੋਠੀ ਦੇ ਵਿੱਚ ਪਾਉਣੇ ਆ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਸਮਾਂ ਹੈ ਨਾ ਉਹ ਡਰੰਮਾਂ ਦਾ ਸਮਾਂ। ਪਹਿਲੇ ਜਿਹੜੀਆਂ ਸਿਆਣੀਆਂ ਸਨ ਉਹ ਘਰ ਦੇ ਵਿੱਚ ਇੱਕ ਮਿੱਟੀ ਦੀ ਕੋਠੀ ਬਣਾਈ ਹੁੰਦੀ ਸੀ, ਉਹਦੇ ਉੱਪਰ ਉਹਦੀ ਦਾਣੇ ਪਾ ਦੇਣੇ ਤੇ ਉੱਪਰੋਂ ਫਿਰ ਉਹਦਾ ਜਿਹੜਾ ਮੂੰਹ ਸੀ ਉਹ ਮਿੱਟੀ ਦੇ ਨਾਲ ਲਿਪ ਦੇਣਾ, ਥੱਲਿਓਂ ਫਿਰ ਜਿੰਨੀ ਜਿੰਨੀ ਜ਼ਰੂਰਤ ਹੁੰਦੀ ਸੀ ਔਰ ਉਹ ਥੱਲਿਓਂ ਵੀ ਇੱਕ ਜਿਹੜਾ ਸੀ ਉਹਨਾਂ ਨੇ ਓਪਨ ਰੱਖਿਆ ਹੁੰਦਾ ਸੀ ਕੋਠੀ ਦੇ ਵਿੱਚ, ਜਿੱਥੋਂ ਜਿਹੜੇ ਸੀ ਦਾਣੇ ਉਹ ਬਾਹਰ ਕੱਢੇ ਜਾਂਦੇ ਸੀ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੁੱਛਿਆ ਕਿ ਭਾਈ ਇਹ ਦਾਣੇ ਕਾਹਤੋਂ ਰੱਖੇ ਆ? ਤਾਂ ਉਹਨਾਂ ਦੇ ਗਏ ਮਹਾਰਾਜ ਜੀ ਨੂੰ ਦੱਸਣ ਲੱਗੀ ਬੀਬੀ, ਕਹਿੰਦੇ ਮਹਾਰਾਜ ਜੀ ਇਹ ਦਾਣੇ ਸਾਫ਼ ਕਰਕੇ ਤਾਂ ਆਪਾਂ ਇਹ ਦਾਣੇ ਕੋਠੀ ਦੇ ਵਿੱਚ ਪਾਉਣੇ ਆ ਤੇ ਮਹਾਰਾਜ ਆਪਾਂ ਇਹ ਸਾਰਾ ਸਾਲ ਵਰਤਣਾ।
ਅੱਛਾ, ਮਹਾਰਾਜ ਜੀ ਕਹਿੰਦੇ ਚੰਗਾ ਭਾਈ ਅਸੀਂ ਪਾਵਾਂਗੇ। ਤਾਂ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਅਸੀਂ ਪਾਵਾਂਗੇ, ਪਰਿਵਾਰ ਬਹੁਤ ਖੁਸ਼ ਹੋਇਆ ਕਿਉਂਕਿ ਮਹਾਂਪੁਰਖਾਂ ਦੇ ਹੱਥੋਂ ਕੋਈ ਕਾਰਜ ਹੋਣ ਲੱਗਾ ਸੀ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪ ਧੂਫ ਦੇ ਕਰਕੇ ਪੰਜ ਬੁੱਕ ਦਾਣਿਆਂ ਦੇ ਸੱਚੇ ਪਾਤਸ਼ਾਹ ਬਾਬਾ ਪਿੱਪਲ ਦਾਸ ਹੁਣੀ ਆਪਣੇ ਹੱਥੀਂ ਜਿਹੜੇ ਸੀ ਉਸ ਕੋਠੀ ਦੇ ਵਿੱਚ ਪਾ ਦਿੱਤੇ। ਤਾਂ ਫਿਰ ਪਰਿਵਾਰ ਨੂੰ ਆਖਿਆ ਕਿ ਹੁਣ ਸਾਰੇ ਦੇ ਸਾਰੇ ਜਿਹੜੇ ਦਾਣੇ ਆ ਤੁਸੀਂ ਕੋਠੀ ਵਿੱਚ ਪਾ ਦਿਓ। ਮਹਾਰਾਜ ਜੀ ਦੇ ਉੱਥੇ ਬਹਿੰਦਿਆਂ ਬਹਿੰਦਿਆਂ ਹੀ ਪਰਿਵਾਰ ਨੇ ਜਿਹੜੇ ਉਹ ਸਾਰੇ ਦਾਣੇ ਸੀ ਉਹ ਕੋਠੀ ਦੇ ਵਿੱਚ ਪਾ ਦਿੱਤੇ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣਾ ਮੰਜਾ ਡਾਹ ਕਰਕੇ ਬੈਠਿਆ ਤੇ ਦੇਖ ਰਹੇ ਆ ਸਾਰਾ ਵਰਤਾਰਾ। ਜਦੋਂ ਸਾਰੇ ਦਾਣੇ ਪੈ ਗਏ ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਬਚਨ ਕੀਤਾ, ਕਹਿੰਦੇ ਭਾਈ ਇਹਦਾ ਉੱਪਰਲਾ ਜਿਹੜਾ ਮੂੰਹ ਆ ਨਾ ਉਹਨੂੰ ਫਿਰ ਲਿਪ ਦਿਓ। ਪਰਿਵਾਰ ਨੇ ਲਿਪ ਦਿੱਤਾ। ਜਦੋਂ ਲਿਪ ਦਿੱਤਾ ਫਿਰ ਮਹਾਰਾਜ ਨੇ ਬਚਨ ਕੀਤਾ, ਕਹਿੰਦੇ ਭਾਈ ਇਸ ਕੋਠੀ ਦੇ ਵਿੱਚੋਂ ਕਦੇ ਦਾਣੇ ਖਤਮ ਨਹੀਂ ਹੋ ਸਕਦੇ। ਹੁਣ ਦੁਬਾਰਾ ਇਸ ਕੋਠੀ ਦੇ ਵਿੱਚ ਦਾਣੇ ਪਾਉਣ ਦੀ ਲੋੜ ਨਹੀਂ ਆ। ਮਹਾਰਾਜ ਜੀ ਕਹਿੰਦੇ ਜਿਤਨੇ ਮਰਜ਼ੀ ਇਸ ਕੋਠੀ ਚੋਂ ਦਾਣੇ ਤੁਸੀਂ ਕੱਢ ਕੱਢ ਕੇ ਵਰਤੀ ਜਾਇਓ, ਤੁਹਾਨੂੰ ਦੁਬਾਰਾ ਇਸ ਕੋਠੀ ਦੇ ਅੰਦਰ ਦਾਣੇ ਪਾਉਣ ਦੀ ਲੋੜ ਨਹੀਂ ਪੈਣੀ। ਔਰ ਨਾ ਹੀ ਮਹਾਰਾਜ ਜੀ ਕਹਿੰਦੇ ਕਿ ਭਾਈ ਤੁਸੀਂ ਇਸ ਕੋਠੀ ਨੂੰ ਕਦੀ ਖੋਲ ਕੇ ਦੇਖਣਾ ਹੈ, ਇਹਦੇ ਵਿੱਚ ਦਾਣੇ ਕਿੰਨੇ ਹਨ ਤੇ ਕਿੰਨੇ ਨਹੀਂ। ਇਤਨਾ ਬਚਨ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉੱਥੋਂ ਚਾਲੇ ਪਾਏ। ਤਾਂ ਸਤਿਕਾਰਯੋਗ ਸਾਧ ਸੰਗਤ ਜੀ, ਸ਼ਾਮੀ ਰਾਮ ਜੀ ਨੇ ਪੂਰਾ ਸਾਲ ਉਸ ਕੋਠੀ ਦੇ ਥੱਲਿਓਂ ਦਾਣੇ ਕੱਢ ਕੱਢ ਕੇ ਖਾਧੇ। ਉਹਨਾਂ ਦਾਣਿਆਂ ਵਿੱਚੋਂ ਹੀ ਕਾਰ ਵਿਹਾਰ ਕੀਤਾ, ਉਹਨਾਂ ਦਾਣਿਆਂ ਦੇ ਨਾਲ ਹੀ ਹਰ ਇੱਕ ਚੀਜ਼ ਦਾ ਵਟਾਂਦਰਾ ਕੀਤਾ। ਪੂਰਾ ਸਾਲ ਉਹਨਾਂ ਨੇ ਜੀ ਉਸ ਦਾਣਿਆਂ ਨੂੰ ਛਕਿਆ। ਜਦੋਂ ਇੱਕ ਸਾਲ ਪੂਰਾ ਹੋ ਗਿਆ, ਦੁਬਾਰਾ ਕਟਾਈ ਦਾ ਮੌਸਮ ਆਇਆ, ਤਾਂ ਸ਼੍ਰੀ ਸ਼ਾਮੀ ਰਾਮ ਜੀ ਨੇ ਕਿਹਾ ਕਿ ਆਪਣੇ ਘਰੋਂ ਕਹਿੰਦੇ ਚਲੋ ਦੇਖ ਤਾਂ ਲਈਏ ਤੇ ਇਹ ਦਾਣੇ ਕਿੰਨੇ ਕੁ ਰਹਿ ਗਏ ਆ ਕੋਠੀ ਦੇ ਵਿੱਚ। ਉਹਨਾਂ ਨੂੰ ਮਹਾਰਾਜ ਜੀ ਦਾ ਬਚਨ ਵਿਸਰ ਗਿਆ, ਯਾਦ ਭੁੱਲ ਗਿਆ ਕਿ ਮਹਾਰਾਜ ਜੀ ਨੇ ਆਖਿਆ ਸੀ ਕਿ ਭਾਈ ਇਸ ਕੋਠੀ ਨੂੰ ਖੋਲ ਕੇ ਨਹੀਂ ਦੇਖਣਾ ਕਿ ਇਹਦੇ ਵਿੱਚ ਦਾਣੇ ਕਿਤਨੇ ਕੁ। ਤਾਂ ਜਦੋਂ ਉਹਨਾਂ ਨੇ ਉਹ ਕੋਠੀ ਜਿਹੜੀ ਸੀ ਉਹ ਖੋਲੀ ਤਾਂ ਦੇਖਿਆ ਕਿ ਕੋਠੀ ਜਿਹੜੀ ਸੀ ਉਹ ਪੂਰੀ ਨੱਕੋ ਨੱਕ ਦਾਣਿਆਂ ਨਾਲ ਭਰੀ ਪਈ ਸੀ। ਸਾਰਾ ਪਰਿਵਾਰ ਹੈਰਾਨ ਹੋ ਗਿਆ ਜੀ ਕਿ ਸਾਰਾ ਸਾਲ ਜਿਹੜਾ ਦਾਣੇ ਦੇ ਵਿੱਚੋਂ ਆਪਾਂ ਕੱਢ ਕੇ ਆਪ ਖਾਧੇ ਆ, ਕਾਰ ਵਿਹਾਰ ਬਿਨਾਂ ਦਾਣਿਆਂ ਨਾਲ ਕੀਤਾ ਆ, ਵਟਾਂਦਰਾ ਵੀ ਕਿਸੇ ਚੀਜ਼ ਦਾ ਇਹਨਾਂ ਦਾਣਿਆਂ ਦੇ ਨਾਲ ਹੀ ਹੋਇਆ ਆ, ਫਿਰ ਇਹ ਕੋਠੀ ਕਿਵੇਂ ਦਾਣਿਆਂ ਨਾਲ ਭਰੀ ਹੋ ਸਕਦੀ? ਫਿਰ ਉਹਨਾਂ ਨੂੰ ਖਿਆਲ ਆਇਆ ਕਿ ਬਾਬਾ ਪਿੱਪਲ ਦਾਸ ਮਹਾਰਾਜ ਜੀ ਬਚਨ ਕਰਕੇ ਗਏ ਸੀ ਕਿ ਸ਼ਾਮੀ ਰਾਮ ਇਹ ਤੇਰੀ ਕੋਠੀ ਕਦੀ ਦਾਣਿਆਂ ਤੋਂ ਖਾਲੀ ਨਹੀਂ ਹੋ ਸਕਦੀ, ਬਸ਼ਰਤੇ ਤੂੰ ਇਹਦਾ ਮੂੰਹ ਖੋਲ ਕੇ ਨਹੀਂ ਕੋਠੀ ਦਾ ਦੇਖਣਾ ਇਹਦੇ ਵਿੱਚ ਦਾਣੇ ਕਿੰਨੇ। ਜਦੋਂ ਉਹਨਾਂ ਨੂੰ ਇਹ ਬਚਨ ਯਾਦ ਆਇਆ, ਪੂਰਾ ਪਰਿਵਾਰ ਪਛਤਾ ਰਿਹਾ ਆ। ਸ਼ਾਮੀ ਲਾਲ ਜੀ ਮਹਾਰਾਜ ਜੀ ਪਾਸ ਪਿੰਡ ਬੱਲਾ ਵਿਖੇ ਆਏ। ਮਹਾਰਾਜ ਜੀ ਦੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਕੀਤੀ, ਕਹਿੰਦੇ ਮਹਾਰਾਜ ਤੁਹਾਡੇ ਬਚਨਾਂ ਦੀ ਉਲੰਘਣਾ ਹੋ ਗਈ ਆ। ਤੁਸੀਂ ਆਖਿਆ ਸੀ ਕਿ ਕੋਠੀ ਨੂੰ ਖੋਲ ਕੇ ਨਹੀਂ ਦੇਖਣਾ, ਲੇਕਿਨ ਮਹਾਰਾਜ ਜੀ ਅਸੀਂ ਉਹ ਕੋਠੀ ਖੋਲ ਕੇ ਵੇਖੀ।
ਤਾਂ ਬਾਬਾ ਪਿੱਪਲ ਦਾਸ ਜੀ ਆਖਣ ਲੱਗੇ, ਮਹਾਰਾਜ ਜੀ ਕਹਿੰਦੇ, ਸ਼ਾਮੀ ਰਾਮ, ਭਾਵੇਂ ਤੁਸੀਂ ਸਾਰੀ ਉਮਰ ਹੀ ਉਸ ਕੋਠੀ ਦੇ ਵਿੱਚੋਂ ਦਾਣੇ ਕੱਢੀ ਜਾਂਦੇ, ਉਹ ਕੋਠੀ ਕਦੀ ਵੀ ਖਾਲੀ ਨਹੀਂ ਸੀ ਹੋ ਸਕਦੀ। ਲੇਕਿਨ ਮਹਾਰਾਜ ਜੀ ਕਹਿੰਦੇ ਹੁਣ ਉਹ ਬਚਨ ਜਿਹੜਾ ਉਹ ਵਰਤ ਚੁੱਕਿਆ। ਔਰ ਬੇਨਤੀ ਕੀਤੀ, ਕਹਿੰਦੇ ਮਹਾਰਾਜ ਕਿਰਪਾ ਕਰੋ ਦੁਬਾਰਾ। ਤਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜੋ ਕਿਛ ਪਾਇਆ ਸੋ ਏਕਾ ਵਾ। ਤਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨਹੀਂ ਭਾਈ, ਹੁਣ ਜਿਹੜੇ ਉਹ ਦਾਣੇ ਪਾਇਆ ਕਰੂੰਗੇ ਤਾਂ ਕੱਢਿਆ ਕਰੂੰਗੇ। ਐਸੀ ਕਰਨੀ ਦੇ ਮਾਲਕ ਬਾਬਾ ਪਿੱਪਲ ਦਾਸ ਮਹਾਰਾਜ ਜੀ, ਜਿਨ੍ਹਾਂ ਨੇ ਆਪਣੇ ਪਿਆਰਿਆਂ ਦੀ ਹਰ ਇੱਕ ਮਨੋਕਾਮਨਾ ਪੂਰਨ ਕੀਤੀ, ਸੰਸਾਰ ਨੂੰ ਸ਼ੁਭ ਮਾਰਗ ਬਖਸ਼ਿਸ਼ ਕੀਤਾ, ਸੰਸਾਰ ਨੂੰ ਪਰਮੇਸ਼ਵਰ ਦੇ ਨਾਮ ਤੇ ਤੋਰਿਆ, ਭੁੱਲੀ ਭਟਕੀ ਦੁਨੀਆ ਨੂੰ ਉਹਨਾਂ ਨੇ ਸਿੱਧੇ ਰਸਤੇ ਪਾਇਆ। ਤੇ ਐਸੇ ਮਹਾਨ ਰਹਿਬਰ ਜੋ ਕਿ ਉੱਨੀ ਸੌ ਅਠਾਈ ਈਸਵੀ ਨੂੰ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ ਦੇ ਮਹਾਵਾਕਾਂ ਦੇ ਅਨੁਸਾਰ ਪਹਿਲੇ ਨਰਾਤੇ ਨੂੰ ਉੱਨੀ ਸੌ ਅਠਾਈ ਨੂੰ ਪਰਮੇਸ਼ਰ ਵਿੱਚ ਅਭੇਦ ਹੋ ਗਏ। ਉਹਨਾਂ ਦੀ ਬਾਬਤ ਲਿਖਿਆ ਜੀ, ਜੀਵਾਂ ਕੇ ਉਧਾਰਨੇ ਕੋ, ਪਾਪੀਆਂ ਕੇ ਤਾਰਨੇ ਕੋ, ਮੂਰਖ ਸੁਧਾਰਨੇ ਕੋ ਆਏ ਸੰਸਾਰ ਸੀ। ਬਚਨ ਰਸੀਲੇ ਤਪ ਤੇਜ ਦੇ ਹਠੀਲੇ, ਵਿਸ਼ੇ ਪੰਚ ਜਿਨ ਅਕੀਲੇ, ਸ਼ਿਵ ਸ਼ੰਕਰ ਮੁਰਾਰ ਸੀ। ਉੱਨੀ ਸੌ ਪਚਾਸੀ ਸਨ ਬਿਕਰਮੀ ਮਹੀਨਾ ਅਸੂ, ਛੱਬੀ ਦਿਨ ਗਏ ਛੱਡ ਦਿੱਤੀ ਗੁਲਜ਼ਾਰ ਸੀ। ਵੀਰਵਾਰ ਦਿਨ ਫਿਰ ਟਾਈਮ ਸੀ ਸਵੇਰ ਵਾਲਾ, ਪੂਰਬਾ ਨਛੱਤਰ ਮੈਂ ਪੁੱਜੇ ਮੋਖ ਦੁਆਰ। ਇੱਥੇ ਕਵੀ ਤੋਤਾ ਰਾਮ ਜੀ ਨੇ ਬਿਕਰਮੀ ਸੰਮਤ ਉੱਨੀ ਸੌ ਪਚਾਸੀ ਲਿਖਿਆ ਹੈ, ਜੋ ਕਿ ਈਸਵੀ ਤੋਂ ਲਗਭਗ ਪੰਜਾਹ ਬਵੰਜਾ ਸਾਲ ਅੱਗੇ ਚੱਲਦਾ। ਸੋ ਇਸੇ ਪ੍ਰਕਾਰ ਉਹ ਮਹਾਨ ਰਹਿਬਰ ਜਿਨ੍ਹਾਂ ਦੀ ਕੁੱਲ ਵਿੱਚੋਂ ਭਾਗ ਜਗਾਏ ਮਹਾਰਾਜ ਜੀ ਸਵਾਮੀ ਸਰਵਣਦਾਸ ਮਹਾਰਾਜ ਜੀ ਨੇ, ਤੇ ਉਹਨਾਂ ਦੇ ਪਿਤਾ ਜੀ ਧੰਨ ਧੰਨ ਬਾਬਾ ਪਿੱਪਲ ਦਾਸ ਜੀ ਮਹਾਰਾਜ, ਜੋ ਕਿ ਇਸ ਸੰਸਾਰ ਦੇ ਵਿੱਚ ਆਏ, ਸੰਸਾਰ ਨੂੰ ਪਰਮੇਸ਼ਵਰ ਦੇ ਮਾਰਗ ਦੇ ਨਾਲ ਜੋੜਿਆ, ਭੁੱਲੀ ਭਟਕੀ ਮਨੁੱਖਤਾ ਨੂੰ ਸਿੱਧੇ ਰਸਤੇ ਪਾਇਆ, ਜੀਵਾਂ ਨੂੰ ਧਰਮ ਦਾ ਉਪਦੇਸ਼ ਦਿੱਤਾ, ਜੀਵਾਂ ਨੂੰ ਜਾਤ ਪਾਤ ਚੋਂ ਕੱਢਿਆ, ਜੀਵਾਂ ਨੂੰ ਅਮੀਰੀ ਗਰੀਬੀ ਚੋਂ ਕੱਢ ਕਰਕੇ ਉਹਨਾਂ ਨੇ ਕੇਵਲ ਔਰ ਕੇਵਲ ਇੱਕ ਪਰਮੇਸ਼ਵਰ ਦੇ ਨਾਮ ਦੇ ਨਾਲ ਜੋੜਿਆ। ਐਸੇ ਮਹਾਨ ਰਹਿਬਰ ਆਪਣੀ ਸੰਸਾਰਕ ਯਾਤਰਾ ਪੂਰਨ ਕਰਦੇ ਹੋਏ ਉੱਨੀ ਸੌ ਅਠਾਈ ਪਹਿਲੇ ਨਰਾਤੇ ਵਾਲੇ ਦਿਨ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ ਦੇ ਮਹਾਵਾਕਿਆ ਦੇ ਅਨੁਸਾਰ ਪਰਮੇਸ਼ਰ ਵਿੱਚ ਅਭੇਦ ਹੋ ਗਏ। ਤਾਂ ਮਹਾਰਾਜ ਜੀ ਦਾ ਇਹਨਾਂ ਬਰਸੀ ਸਮਾਗਮਾਂ ਨੂੰ ਮੁੱਖ ਰੱਖਦਿਆਂ ਹੋਇਆ ਫਿਰ ਸਤਿਕਾਰਯੋਗ ਸਾਧ ਸੰਗਤ ਜੀ, ਪਿੰਡ ਬੱਲਾਂ ਦੀ ਪਾਵਨ ਧਰਤੀ ਮਹਾਰਾਜ ਜੀ ਦਾ ਜੋ ਅੰਗੀਠਾ ਸਾਹਿਬ ਹੈ, ਉਹ ਪਿੰਡ ਦੇ ਚੜ੍ਹਦੇ ਵਾਲੇ ਪਾਸੇ ਵੱਲ ਮਹਾਰਾਜ ਜੀ ਦਾ ਅੰਗੀਠਾ ਸਾਹਿਬ, ਉੱਥੇ ਮਹਾਰਾਜ ਜੀ ਦਾ ਸੰਸਕਾਰ ਮਹਾਰਾਜ ਸਵਾਮੀ ਸਰਵਣਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸੰਗਤ ਦੀ ਹਾਜ਼ਰੀ ਵਿੱਚ ਕੀਤਾ ਤੇ ਉਹਨਾਂ ਦੀ ਹੀ ਯਾਦ ਦੇ ਅੰਦਰ ਡੇਰੇ ਵਿਖੇ ਜਿਹੜੇ ਦੋ ਨਿਸ਼ਾਨ ਸਾਹਿਬ ਆ, ਉਹ ਪਹਿਲੇ ਨਰਾਤੇ ਵਾਲੇ ਦਿਨ ਬਾਬਾ ਪਿੱਪਲ ਦਾਸ ਮਹਾਰਾਜ ਜੀ ਦੀ ਯਾਦ ਵਿੱਚ ਉਹਨਾਂ ਦਾ ਬਰਸੀ ਸਮਾਗਮ ਨੂੰ ਮਨਾਉਂਦਿਆਂ ਜਿਹੜੇ ਉਹ ਦੋਨੋਂ ਨਿਸ਼ਾਨ ਸਾਹਿਬ ਝੰਡੇ ਝੁਲਾਏ ਜਾਂਦੇ ਆ। ਤੇ ਮਹਾਰਾਜ ਜੀ ਦੇ ਜੀਵਨ ਵਿੱਚ ਲਿਖਿਆ ਹੈ ਸੱਚੇ ਪਾਤਸ਼ਾਹ ਜੀ ਦੇ ਕਿ ਸਵਾਮੀ ਸਰਵਣਦਾਸ ਮਹਾਰਾਜ ਜੀ ਦੋ ਘੰਟੇ ਭਜਨ ਕਰਕੇ ਉਸ ਦਿਨ ਜਿੱਦਣ ਪਹਿਲਾ ਨਰਾਤਾ ਹੁੰਦਾ ਸੀ, ਦੋ ਘੰਟੇ ਭਜਨ ਕਰਕੇ ਮਹਾਰਾਜ ਜੀ ਫਿਰ ਬਾਹਰ ਆਣ ਕਰਕੇ ਜਿਹੜੇ ਸਨ ਉਹ ਨਿਸ਼ਾਨ ਸਾਹਿਬ ਦੀਆਂ ਸੇਵਾਵਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਰਿਆ ਕਰਦੇ ਸੀ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਰੱਬ ਦੇ ਪਿਆਰਿਆਂ ਨੇ ਕਮਾਈ ਕੀਤੀ। ਅੱਜ ਲਗਭਗ ਉਹਨਾਂ ਦੇ ਇਸ ਸੰਸਾਰ ਤੋਂ ਗਿਆਂ ਨੂੰ ਸਤਾਨਵੇਂ ਅਠਾਨਵੇਂ ਸਾਲ ਹੋ ਚੁੱਕੇ ਆ, ਲੇਕਿਨ ਉਹਨਾਂ ਨੇ ਨਾਮ ਜਪਿਆ, ਉਹਨਾਂ ਨੇ ਨਾਮ ਦੀ ਕਮਾਈ ਕੀਤੀ ਤਾਂ ਉਹ ਅੱਜ ਵੀ ਸੰਸਾਰ ਵਿੱਚ ਮੌਜੂਦ ਨੇ। ਇਸੇ ਲਈ ਗੁਰਪੁਰਖਾਂ ਨੇ ਆਖਿਆ, ਨਾਮ ਰਹਿਓ ਸਾਧੂ ਰਹਿਓ ਰਹਿਓ ਗੁਰੂ ਗੋਬਿੰਦ। ਮਹਾਰਾਜ ਜੀ ਕਹਿੰਦੇ ਭਾਈ ਪਰਮੇਸ਼ਵਰ ਸਦਾ ਰਹਿਣੇ ਵਾਲਾ, ਪਰਮੇਸ਼ਵਰ ਦਾ ਨਾਮ ਸਦਾ ਰਹਿਣੇ ਵਾਲਾ ਆ, ਤੇ ਪਰਮੇਸ਼ਵਰ ਦੇ ਪਿਆਰੇ ਭਾਵੇਂ ਸਰੀਰ ਕਰਕੇ ਚਲੇ ਜਾਂਦੇ ਆ, ਲੇਕਿਨ ਮਹਾਰਾਜ ਜੀ ਕਹਿੰਦੇ ਉਹ ਆਦਿ ਕਾਲ ਤੱਕ ਇਸ ਸੰਸਾਰ ਦੇ ਵਿੱਚ ਰਹਿਣੇ ਵਾਲੇ ਆ। ਜੋ ਵੀ ਉਹਨਾਂ ਨੂੰ ਪ੍ਰੇਮ ਕਰਦਾ ਹੈ, ਜੋ ਵੀ ਉਹਨਾਂ ਨੂੰ ਪ੍ਰੇਮ ਸਹਿਤ ਯਾਦ ਕਰਦਾ ਆ, ਮਹਾਰਾਜ ਜੀ ਕਹਿੰਦੇ ਉਹ ਫਿਰ ਆਪਣੇ ਪਿਆਰੇ ਦੇ ਨੇੜੇ ਹੋ ਕਰਕੇ ਵਰਤਦੇ ਨੇ। ਕਹਿ ਰਵਿਦਾਸ ਹਾਥ ਪੈ ਨੇਰੇ, ਸਹਜੇ ਹੋਏ ਸੋ ਹੋਈ। ਜਪੋ ਜੀ ਸਤਨਾਮ ਸ੍ਰੀ ਵਾਹਿਗੁਰੂ।